ਪੰਜਾਬ ਗਊ ਸੇਵਾ ਕਮਿਸ਼ਨ ਦੇ ਉਪ ਚੇਅਰਮੈਨ ਸਾਬਕਾ ਕਮਲਜੀਤ ਸਿੰਘ ਚਾਵਲਾ, ਸੀਨੀਅਰ ਕਾਂਗਰਸੀ ਆਗੂ, ਜਿਸ ਨੂੰ ਕੁਝ ਮਹੀਨੇ ਪਹਿਲਾਂ ਵੀ ਕਿਸੇ ਗੈਂਗਸਟਰ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸਨ ਤੇ ਉਹਦੇ ਘਰ ਉੱਪਰ ਫਾਇਰਿੰਗ ਵੀ ਕੀਤੀ ਗਈ ਸੀ। ਹੁਣ ਬੀਤੇ ਦਿਨ ਉਸ ਨੂੰ ਫਿਰ ਕਿਸੇ ਹਰਸ਼ ਨਾਮ ਦੇ ਵਿਅਕਤੀ ਵੱਲੋਂ ਮੈਸੇਜ ਆਏ ਹਨ ਕਿ ਉਸ ਨੂੰ ਮਾਰ ਦਿੱਤਾ ਜਾਵੇਗਾ ਜੇ ਆਪਣੀ ਹਰਕਤਾਂ ਤੇ ਬਾਜ਼ ਨਾ ਆਇਆ। ਇਸ ਸੰਬੰਧੀ ਕਮਲਜੀਤ ਚਾਵਲਾ ਵੱਲੋਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕਮਲਜੀਤ ਸਿੰਘ ਚਾਵਲਾ ਕੀ ਜਾਣਕਾਰੀ ਦੇ ਰਹੇ ਹਨ ਤੇ ਜਿਸ ਵਿਅਕਤੀ ਹਰਸ਼ ਵੱਲੋਂ ਮੈਸੇਜ ਭੇਜੇ ਗਏ ਹਨ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਦੋਂ ਮੈਨੂੰ ਪਹਿਲਾਂ ਗੈਂਗਸਟਰਾਂ ਵੱਲੋਂ ਧਮਕੀ ਆਈ ਤੇ ਮੇਰੇ ਘਰ ਦੇ ਬਾਹਰ ਆ ਕੇ ਉਹਨਾਂ ਨੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਔਰ ਥੋੜੇ ਦਿਨਾਂ ਬਾਅਦ ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਕੀਤਾ। ਮੈਂ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਵਿਸ਼ੇਸ਼ ਤੌਰ ਤੇ ਸੀਆਈਏ ਟੀਮ ਦਾ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਗੈਂਗਸਟਰਾਂ ਦੇ ਜੋ ਦਿਲ ਹੈ ਇੰਨੇ ਵੱਧ ਚੁੱਕੇ, ਉਹ ਤੋਂ ਬਾਅਦ ਵੀ ਮੈਨੂੰ ਦੋ ਤੋਂ ਤਿੰਨ ਵਾਰ ਉਹਨਾਂ ਦੇ ਦੁਆਰੇ ਫੋਨ ਆ ਚੁੱਕੇ ਆ ਹੁਣ ਤੱਕ ਕਿ ਦੁਸ਼ਮਣੀ ਜਿਹੜੀ ਹੈਗੀ ਹੈ ਉਹ ਬੁੜ੍ਹੀ ਤਾਂ ਹੋ ਸਕਦੀ ਹੈ ਲੇਕਿਨ ਖਤਮ ਨਹੀਂ ਹੋ ਸਕਦੀ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੀ ਵਾਰ-ਵਾਰ ਦੁਬਾਰਾ ਤੋਂ ਫੇਰ ਵੀ ਜਿਵੇਂ ਤੁਸੀਂ ਪਹਿਲਾਂ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਬਾਖੂਬੀ ਤਰੀਕੇ ਨਾਲ ਨੱਥ ਪਾਓ। ਆ ਥੋੜੇ ਦਿਨ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹਨਾ। ਇੱਕ ਅਰਸ਼ ਡੱਲਾ ਨਾਮ ਦਾ ਜੋ ਗੈਂਗਸਟਰ ਹੈਗੇ ਆ, ਜਿਹਨੂੰ ਕਿ ਪੰਜਾਬ ਪੁਲਿਸ ਨੇ ਮੇਰਾ ਖਿਆਲ ਆ ਵੀ ਅੱਤਵਾਦੀ ਘੋਸ਼ਿਤ ਕੀਤਾ ਔਰ ਕਰੀਬ 70 ਤੋਂ 80 ਮਾਮਲੇ ਉਹਨਾਂ ਦੇ ਖਿਲਾਫ ਦਰਜ। ਉਹਨਾਂ ਵੱਲੋਂ ਵੀ ਮੈਨੂੰ ਇੱਕ ਜਿਹੜੀ ਹੈਗੀ ਹੈ ਹੁਣ ਥੋੜੇ ਦਿਨ ਪਹਿਲਾਂ ਧਮਕੀ ਆਈ ਆਡੀਓ ਰਿਕਾਰਡਿੰਗ ਦੇ ਨਾਲ, ਜਿਹੜੀ ਕਿ ਮੈਂ ਆਪਣੇ ਲੋਕਲ ਪੁਲਿਸ ਨੂੰ ਕੰਪਲੇਂਟ ਦਿੱਤੀ। ਉਹਨਾਂ ਨੇ ਉਹ ਕੰਪਲੇਂਟ ਨੂੰ ਵੀ ਦਰਜ ਕਰ ਲਿਆ ਤੇ ਉਹਦੀਆਂ ਵੀ ਜਿਹੜੀਆਂ ਸੀਡੀਆਰ ਕਾਪੀਆਂ ਵਗੈਰਾ ਮੰਗਾ ਰਹੇ ਹੈ। ਪਰ ਮੈਂ ਪੁਲਿਸ ਨੂੰ ਬੇਨਤੀ ਕਰਨਾ ਚਾਹਨਾ ਵੀ ਇਸ ਤਰੀਕੇ ਦੇ ਜਿਹੜੇ ਖੌਫਨਾਕ ਜਿਹੜੇ ਗੈਂਗਸਟਰ ਹੈ, ਉਹਨਾਂ ਨੂੰ ਅੱਛੇ ਢੰਗ ਨਾਲ ਜਿਹੜੀ ਨੱਥ ਪਾਈ ਜਾਵੇ ਤਾਂ ਕਿ ਕਿਸੇ ਦਾ ਨਜਾਇਜ਼ ਪੁੱਤ ਨਾ ਮਰੇ ਔਰ ਕਿਸੇ ਦਾ ਨਜਾਇਜ਼ ਪੁੱਤ ਮਾਰਨ ਦੇ ਵਿੱਚ ਕੋਈ ਛੋਟੇ-ਮੋਟੇ ਕਰਿੰਦੇ ਜਿਹੜਿਆਂ ਨੂੰ ਇਹ ਭੇਜਦੇ ਆ, ਉਹ ਵੀ ਨਾ ਮਰਨ। ਤੁਸੀਂ ਸਹੀ ਟਾਹਣੀਆਂ ਨੂੰ ਹੱਥ ਪਾ ਕੇ ਇਹਨੂੰ ਜਿਹੜੀ ਹੈਗੀ ਹੈ ਚੰਗੇ ਤਰੀਕੇ ਨਾਲ ਠੱਲ ਪਾਓ।